ਜਿਵੇਂ ਹੀ ਰੱਜੀ ਮੋਟਰਸਾਈਕਲ ਤੋਂ ਉੱਤਰ ਕੇ ਘਰ ਨੂੰ ਆਈ, ਰਾਹ ਵਿੱਚ ਲਾਲੇ ਦੀ ਦੁਕਾਨ ਵਿੱਚ ਦੀਸ਼ਾ ਬੈਠਾ ਦਿਖਾਈ ਦਿੱਤਾ। ਉਹ ਰੱਜੀ ਵੱਲ ਦੇਖ ਕੇ ਆਪਣੀਆਂ ਮੁੱਛਾਂ ਉੱਤੇ ਹੱਥ ਫੇਰਦਾ ਲਾਲੇ ਨੂੰ ਬੋਲਿਆ, "ਯਾਰ ਆਪਾਂ ਪਹਿਲਾਂ ਹੀ ਦੁਨੀਆਂ ਵਿੱਚ ਆ ਗਏ। ਜਦੋਂ ਜਵਾਨ ਹੋਏ ਉਦੋਂ ਸਾਲੀ ਕੋਈ ਘਾਹ ਵੀ ਨਹੀਂ ਸੀ ਪਾਉਂਦੀ ਤੇ ਅੱਜ ਜਿਸਨੂੰ ਦੇਖੋ ਕੱਛ ਵਿੱਚ ਸੱਜਰਾ ਮਾਲ ਲਈ ਫਿਰਦਾ। ਸਾਲਾ ਭਾਂਬੜ ਜਿਹਾ ਬਲ ਜਾਂਦਾ ਦੇਖ ਕੇ।" "ਯੇ ਬਾਤ ਤੋ ਹੈ ਸਰਦਾਰ ਜੀ," ਦੀਸ਼ੇ ਦੀ ਹਾਂ ਵਿੱਚ ਹਾਂ ਮਿਲਾਉਂਦਾ ਲਾਲਾ ਬੋਲਿਆ। ਪੈਸੇ ਵਾਲੇ ਦੇ ਮੂਹਰੇ ਕੌਣ ਬੋਲਦਾ, ਡਰਦੇ ਲਾਲੇ ਨੇ ਵੀ ਹਾਂ ਵਿੱਚ ਹਾਂ ਮਿਲਾ ਦਿੱਤੀ। ਓਦਾਂ ਅੰਦਰੋਂ ਅੰਦਰੀਂ ਲਾਲਾ ਦੀਸ਼ੇ ਤੋਂ ਦੁਖੀ ਬਹੁਤ ਹੈ। ਦੀਸ਼ੇ ਨੂੰ ਬੈਠਾ ਦੇਖ ਕੇ ਕੋਈ ਤੀਵੀਂ ਦੁਕਾਨ ਵਿੱਚ ਨਹੀਂ ਵੜਦੀ। ਰੱਜੀ ਨੇ ਜਿਵੇਂ ਹੀ ਦੀਸ਼ੇ ਨੂੰ ਦੇਖਿਆ, ਉਹ ਆਪਣੀ ਚੁੰਨੀ ਨਾਲ ਸਰੀਰ ਕੱਜਦੀ ਆਪਣੇ ਆਪ ਨਾਲ ਬੋਲੀ, "ਉਹ ਮਾਂ ਕੀ ਕਹਿੰਦੀ ਹੁੰਦੀ ਆ, ਹਾਂ ਦਾਦੇ ਮੰਗਾਉਣਾ, ਓਦਾਂ ਘਰ ਆ ਕੇ ਧੀਏ ਧੀਏ ਕਹੀ ਜਾਵੇਗਾ। ਭਲਾ ਧੀ ਨੂੰ ਦੇਖ ਕੇ ਕੌਣ ਮੁੱਛਾਂ ਉੱਤੇ ਹੱਥ ਫੇਰਦਾ, ਦੋਗਲਾ ਜਿਹਾ।" ਰੱਜੀ ਲੰਬੀ ਡਿੰਗ ਪੱਟ ਕੇ ਘਰ ਆ ਪਹੁੰਚੀ। ਘਰ ਵੜੀ ਤਾਂ ਅੱਗੋਂ ਮਾਂ ਘਰ ਆਈ ਨੂੰ ਰੋਜ਼ ਪੁੱਛਦੀ ਸੀ, "ਆ ਗਈ ਰੱਜੀ?" ਅੱਜ ਉਹ ਚੁੱਪ ਹੈ, ਉਸ ਨੇ ਕੁਝ ਨਹੀਂ ਪੁੱਛਿਆ। ਰੱਜੀ ਸਮਝ ਗਈ ਕਿ ਪਿੱਛੋਂ ਖਰੇ ਦੀਸ਼ਾ ਆਇਆ ਹੋਣਾ, ਉਹੀ ਅੱਗ ਲਾ ਕੇ ਗਿਆ ਹੈ। ਉਹਨੂੰ ਜਗਜੀਵਨ ਦਾ ਉਹ ਹੰਝੂ, ਜੋ ਉਸ ਨੇ ਗੱਲਾਂ ਕਰਦੇ ਨੇ ਵਹਾਇਆ ਸੀ, ਭੁੱਲ ਹੀ ਨਹੀਂ ਹੋ ਰਿਹਾ। ਗੁਸਲਖਾਨੇ ਵਿੱਚ ਲੀੜੇ ਬਦਲਣ ਗਈ ਰੱਜੀ ਨੇ ਜਲਦੀ ਦੇਣੀ ਜਗਜੀਵਨ ਨੂੰ ਫ਼ੋਨ ਲਾ ਲਿਆ ਤੇ ਪੁੱਛਿਆ, "ਕਿਵੇਂ ਆਂ?" ਅੱਗੋਂ ਜਗਜੀਵਨ ਬੋਲਿਆ, "ਤੂੰ ਸਰਦੂਲ ਬਾਈ ਦਾ ਉਹ ਗਾਣਾ ਸੁਣਿਆ? ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਾਹਤੋਂ ਠੋਕਰਾਂ ਤੂੰ ਮਾਰੇਂ, ਅੱਗੋਂ ਬੜੇ ਦੁੱਖ ਝੱਲੇ, ਮਰ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਆਂ, ਨੀ ਤੂੰ ਜਾਣ ਜਾਣ ਕੇ, ਜਾਣ ਜਾਣ ਕੇ, ਪੱਤਝੜ ਵਿੱਚ ਪੱਤਿਆਂ ਤੋਂ ਹਾਲ ਪੁੱਛਦੀ ਏਂ, ਨੀ ਤੂੰ ਜਾਣ ਜਾਣ ਕੇ, ਜਾਣ ਜਾਣ ਕੇ।" ਜਗਜੀਵਨ, ਜੇ ਮੈਂ ਤੇਰਾ ਦਿਲ ਦੁਖਾਇਆ ਤਾਂ ਮੈਨੂੰ ਮਾਫ਼ ਕਰ ਦੇ। I am sorry. ਆਪਣਾ ਮੂਡ ਠੀਕ ਕਰ ਲੈ ਤੇ ਰੋਟੀ ਖਾ ਲਵੀਂ। ਰੱਜੀ ਜਗਜੀਵਨ ਦਾ ਫ਼ਿਕਰ ਕਰਦੀ ਬੋਲੀ, "ਪਰ ਦੇਖ ਲੈ, ਮੈਂ ਤੈਨੂੰ ਜ਼ਰਾ ਜਿਹੀ ਨਾਂਹ-ਨੁੱਕਰ ਕੀ ਕਰੀ, ਤੇਰੀ ਸ਼ਾਇਰੀ ਵਿੱਚ ਕਿੰਨਾ ਵਜ਼ਨ ਆ ਗਿਆ। ਹੁਣ ਤੂੰ ਆਸ਼ਿਕ ਤੋਂ ਸ਼ਾਇਰ ਹੋ ਜਾਣਾ। ਜਗਜੀਵਨ ਸ਼ਾਇਰ।" ਰੱਜੀ ਜਗਜੀਵਨ ਦਾ ਮੂਡ ਠੀਕ ਕਰਨ ਲਈ ਮਜ਼ਾਕ ਕਰਦੀ ਬੋਲੀ। ਸਾਰੀ ਸ਼ਾਮ ਲੰਘ ਗਈ, ਰੱਜੀ ਦੀ ਮਾਂ ਰੱਜੀ ਨਾਲ ਨਹੀਂ ਬੋਲੀ। ਉਸ ਨੇ ਰੱਜੀ ਦੀ ਰੋਟੀ ਪਾ ਕੇ ਥਾਲੀ ਰਸੋਈ ਵਿੱਚ ਕੰਧ ਉੱਤੇ ਰੱਖ ਦਿੱਤੀ। ਰੱਜੀ ਨੇ ਵੀ ਰੋਟੀ ਨਹੀਂ ਖਾਧੀ, ਉਹ ਭੁੱਖੀ ਹੀ ਪੈ ਗਈ।
ਥੋੜ੍ਹੀ ਦੇਰ ਬਾਅਦ ਰੱਜੀ ਉੱਠ ਕੇ ਮਾਂ ਨਾਲ ਆ ਕੇ ਪੈ ਗਈ। ਉਹ ਮਾਂ ਨੂੰ ਜੱਫੀ ਪਾਉਂਦੀ ਬੋਲੀ, "ਕੀ ਹੋਇਆ ਮਾਂ, ਅੱਜ ਗੁੱਸੇ ਹੋਈ ਲੱਗਦੀ ਹਾਂ?" "ਕੁਝ ਨਹੀਂ।" ਮਾਂ ਪਾਸਾ ਵੱਟ ਕੇ ਰੱਜੀ ਵੱਲ ਪਿੱਠ ਕਰਕੇ ਪੈ ਗਈ। "ਦੱਸ ਨਾ, ਕੀ ਗੱਲ ਆ?" ਰੱਜੀ ਤਰਲਾ ਕੱਢਦੀ ਬੋਲੀ। ਰੱਜੀ: ਸਾਡੇ ਵੇਲੇ ਨਾ ਧੀਆਂ ਨੂੰ ਘਰ ਵਿੱਚ ਵਿਹਲਿਆਂ ਨਹੀਂ ਸੀ ਰਹਿਣ ਦਿੰਦੇ। ਕਹਿੰਦੇ ਹੁੰਦੇ ਸੀ, ਵਿਹਲਾ ਦਿਮਾਗ ਸ਼ੈਤਾਨ ਦਾ ਘਰ। ਮੇਰੀ ਮਾਂ ਮੈਨੂੰ ਸਵੇਰੇ ਹੀ ਜਗਾ ਲੈਂਦੀ ਸੀ। ਪਹਿਲਾਂ ਅਸੀਂ ਲਵੇਰੇ ਨੂੰ ਸੰਨੀ ਰਲਾਉਣੀ, ਫਿਰ ਦੁੱਧ ਚੋਣਾ। ਮਾਂ ਨੇ ਹੱਥ ਚੱਕੀ ਉੱਤੇ ਆਟਾ ਪੀਹਣਾ ਤੇ ਮੈਂ ਮਧਾਣੀ ਪਾ ਲੈਣੀ, ਦੁੱਧ ਰਿੜਕ ਲੈਣਾ, ਫਿਰ ਸਾਰੇ ਲਾਣੇ ਦੀ ਹਾਜ਼ਰੀ ਪਕਾਉਣੀ। ਸੁੱਖ ਨਾਲ ਟੱਬਰ ਕਿਹੜੇ ਛੋਟੇ ਹੁੰਦੇ ਸੀ, ਟੋਕਰਾ ਭਰ ਜਾਂਦਾ ਸੀ ਰੋਟੀਆਂ ਦਾ। ਦੁਪਹਿਰ ਨੂੰ ਖੱਡੀ 'ਤੇ ਬਹਿ ਜਾਣਾ, ਕਦੇ ਦਰੀਆਂ, ਕਦੇ ਖੇਸ, ਕਦੇ ਨਾਲੇ ਬੁਣ ਲੈਣੇ। ਸ਼ਾਮ ਨੂੰ ਫਿਰ ਉਹੀ ਸਵੇਰ ਵਾਲਾ ਸਿਲਸਿਲਾ ਸ਼ੁਰੂ ਹੋ ਜਾਣਾ। ਖੇਤਾਂ ਵਿੱਚ ਜੇ ਕੰਮ ਵੱਧ ਜਾਣਾ ਤਾਂ ਬਾਪੂ ਜੀ ਹੋਣਾਂ ਨਾਲ ਨਰਮਾ ਚੁਗਣ ਚਲੇ ਜਾਣਾ। ਕਦੇ ਮਿਰਚਾਂ ਤੋੜਨੀਆਂ, ਕਦੇ ਕਮਾਦ ਵੱਢ ਦੇਣਾ। ਆਪਣੇ ਮੂੰਗਫਲੀ ਬਹੁਤ ਹੋਇਆ ਕਰਨੀ, ਉਸ ਨੂੰ ਦਿਨੇ ਧੁੱਪੇ ਖਿਲਾਰ ਦੇਣਾ, ਫਿਰ ਸ਼ਾਮ ਨੂੰ ਦਿਨ ਢਲਣ ਤੋਂ ਪਹਿਲਾਂ ਇਕੱਠੀ ਕਰਕੇ ਨੀਰੇ ਵਾਲੇ ਅੰਦਰ ਰੱਖ ਦੇਣੀ। ਫੇਰ ਵੀ ਮਾਂ ਕਹਿੰਦੀ ਹੁੰਦੀ ਸੀ, "ਵਿਹਲੜੇ ਨੀ, ਕੁਝ ਸਿੱਖ ਲੈ, ਸੂਟ ਕੱਢ ਕੇ ਫੁੱਲ ਬੂਟੀਆਂ ਪਾਉਣੀਆਂ ਸਿੱਖ ਲੈ, ਨਹੀਂ ਤਾਂ ਤੇਰੀ ਸੱਸ ਨੇ ਮੈਨੂੰ ਤਾਅਨੇ ਮਾਰਿਆ ਕਰਨੇ ਨੇ, ਅਖੇ ਕੁੜੀ ਨੂੰ ਕਾਸੇ ਦਾ ਚੱਜ ਨਹੀਂ।" ਕੁਝ ਦੇਰ ਚੁੱਪ ਰਹਿਣ ਬਾਅਦ ਮਾਂ ਫੇਰ ਬੋਲੀ, ਕਦੇ ਇੱਧਰ ਕਦੇ ਉੱਧਰ ਦੇਖਣ ਦੀ ਜੁਰਅਤ ਨਹੀਂ ਸੀ ਕੀਤੀ। ਪਿਓ ਤੇ ਵੀਰਾਂ ਦਾ ਇੰਨਾ ਡਰ ਹੁੰਦਾ ਸੀ, ਦੱਸ ਨਹੀਂ ਸਕਦੀ। ਜਦੋਂ ਮੇਰਾ ਰਿਸ਼ਤਾ ਹੋਇਆ ਸੀ ਤਾਂ ਮੈਂ ਤਾਂ ਤੇਰੇ ਪਿਓ ਨੂੰ ਦੇਖਿਆ ਵੀ ਨਹੀਂ ਸੀ। ਬਸ ਮੈਨੂੰ ਮੇਰੇ ਬਾਪੂ ਜੀ ਅਤੇ ਭਰਾਵਾਂ ਉੱਤੇ ਪੂਰਾ ਵਿਸ਼ਵਾਸ ਸੀ। ਉਹਨਾਂ ਜਿੱਥੇ ਵੀ ਮੇਰਾ ਰਿਸ਼ਤਾ ਕੀਤਾ ਹੋਣਾ, ਸਭ ਕੁਝ ਦੇਖ ਕੇ ਸੋਚ ਸਮਝ ਕੇ ਕੀਤਾ ਹੋਣਾ। ਯਕੀਨ ਸੀ ਕਿ ਮੈਨੂੰ ਪਾਲ ਪਲੋਸ ਕੇ ਹੁਣ ਸੁੱਟਣ ਤਾਂ ਨਹੀਂ ਲੱਗੇ। ਮਾਂ, ਮਾਂ, ਦੱਸ ਨਾ, ਜਦੋਂ ਤੂੰ ਪਹਿਲੀ ਵਾਰ ਡੈਡ ਨੂੰ ਦੇਖਿਆ ਸੀ ਤਾਂ ਤੈਨੂੰ ਕਿਹੋ ਜਿਹਾ ਮਹਿਸੂਸ ਹੋਇਆ ਸੀ? ਰੱਜੀ ਮਾਂ ਨੂੰ ਜੱਫੀ ਵਿੱਚ ਘੁੱਟਦੀ ਬੋਲੀ। ਉਹ ਸਮਝ ਗਈ ਹੈ, ਅੱਜ ਪਿੱਛੋਂ ਘਰੇ ਦੀਸ਼ਾ ਆਇਆ ਹੋਣਾ, ਆਹ ਸਾਰੀ ਅੱਗ ਉਸੇ ਦੀ ਲਾਈ ਹੋਈ ਹੈ। ਉਹ ਸਮਝ ਗਈ ਹੈ, ਮਾਂ ਉਸਨੂੰ ਇਸ਼ਾਰੇ ਹੀ ਇਸ਼ਾਰੇ ਵਿੱਚ ਕੀ ਸਮਝਾਉਣਾ ਚਾਹੁੰਦੀ ਹੈ। ਸਿੱਧਰੀ ਨਾ ਹੋਵੇ ਤਾਂ ਕੋਈ ਮਾਂ ਨੂੰ ਵੀ ਇਹੋ ਜਿਹਾ ਕੁਝ ਪੁੱਛਦੀ ਹੁੰਦੀ ਆ?
ਕਰਤਾਰੋ ਮੂੰਹ ਵਿੱਚ ਚੁੰਨੀ ਦੱਬਦੀ ਬੋਲੀ। ਮਾਂ, ਅੱਜ ਘਰੇ ਦੀਸ਼ਾ ਆਇਆ ਸੀ? ਰੱਜੀ ਨੇ ਪੁੱਛਿਆ। ਦੀਸ਼ਾ ਕੀ ਹੁੰਦਾ, ਚਾਚਾ ਕਹੀਦਾ, ਕਰਤਾਰੋ ਨੇ ਜਵਾਬ ਦਿੱਤਾ। ਚਾਚਾ? ਉਹ ਚਾਚਾ ਕਹਾਉਣ ਦੇ ਕਾਬਲ ਨਹੀਂ ਹੈ ਮਾਂ। ਦੱਸ ਨਾ, ਉਹ ਆਇਆ ਸੀ ਨਾ ਕਿ ਨਹੀਂ? ਰੱਜੀ ਨੇ ਫੇਰ ਪੁੱਛਿਆ। ਆਇਆ ਸੀ, ਜੇ ਉਸਨੂੰ ਤੇਰਾ ਫਿਕਰ ਹੈ ਤਾਂ ਹੀ ਤਾਂ ਦੱਸਣ। ਰੱਜੀ ਗੱਲ ਕਰਦੀ ਕਰਤਾਰੋ ਨੂੰ ਵਿੱਚੋਂ ਟੋਕਦੀ ਬੋਲੀ, ਮੈਂ ਤੈਨੂੰ ਦੱਸਣਾ ਹੀ ਸੀ ਮਾਂ, ਮੈਂ ਕੰਮ ਉੱਤੇ ਬੱਸ ਵਿੱਚ ਨਹੀਂ, ਜਗਜੀਵਨ ਨਾਲ ਉਸਦੇ ਮੋਟਰਸਾਈਕਲ ਉੱਤੇ ਜਾਂਦੀ ਹਾਂ। ਬੱਸ ਵਿੱਚ ਬਹੁਤ ਭੀੜ ਭੜੱਕਾ ਹੁੰਦਾ ਮਾਂ, ਲੋਕ ਭੀੜ ਦਾ ਨਜਾਇਜ਼ ਫਾਇਦਾ ਲੈਂਦੇ ਨੇ। ਇੱਥੋਂ ਉੱਥੇ ਟੋਹ ਟੋਹ ਕੇ ਦੇਖਦੇ ਨੇ, ਦੇਖਦੇ ਨੇ ਗੁੱਸਾ ਕਰਦੀ ਹੈ ਕਿ ਨਹੀਂ। ਕੋਈ ਤਾਂ ਫੋਨ ਨੰਬਰ ਲਿਖ ਕੇ ਫੜਾਉਂਦਾ, ਕੋਈ ਗੰਦੇ-ਗੰਦੇ ਕਮੈਂਟ ਪਾਸ ਕਰਦਾ। ਉਹ ਲੋਕ ਜਿਹੜੇ ਬੇਗਾਨੀਆਂ ਧੀਆਂ ਨੂੰ ਵੀ ਧੀਆਂ ਸਮਝਦੇ ਸੀ, ਸ਼ਾਇਦ ਉਹ ਆਪਣੇ ਸੰਸਕਾਰ ਅਗਲੀ ਪੀੜ੍ਹੀ ਨੂੰ ਦੇਣਾ ਭੁੱਲ ਗਏ। ਹੁਣ ਜ਼ਮਾਨਾ ਬਹੁਤ ਬਦਲ ਗਿਆ ਮਾਂ, ਜਿਹੜੇ ਦਿਨਾਂ ਦੀਆਂ ਯਾਦਾਂ ਵਿੱਚ ਤੂੰ ਜਿਉਂਦੀ ਹਾਂ, ਉਹ ਬੀਤੇ ਸਮੇਂ ਦੀਆਂ ਬਾਤਾਂ ਹੋ ਗਏ। ਮਾਂ, ਤੂੰ ਦੀਸ਼ੇ ਦੀਆਂ ਤਾਂ ਸੁਣ ਲਈਆਂ, ਮੇਰੀ ਵੀ ਸੁਣੇਗੀ ਕਿ ਨਹੀਂ? ਰੱਜੀ ਮੰਜੇ ਉੱਤੇ ਬੈਠਦੀ ਬੋਲੀ। ਜਗਜੀਵਨ ਮੇਰੇ ਨਾਲ ਹੀ ਪੜ੍ਹਦਾ ਰਿਹਾ, ਅਸੀਂ ਕੰਮ ਵੀ ਇੱਕੋ ਜਗ੍ਹਾ ਜਾਂਦੇ ਹਾਂ। ਜੇ ਮੈਂ ਉਸ ਨਾਲ ਚਲੇ ਜਾਂਦੀ ਹਾਂ ਤਾਂ ਇਸ ਵਿੱਚ ਦੀਸ਼ੇ ਦੇ ਕਿਉਂ ਮਰੋੜ ਪੈਂਦੇ ਨੇ? ਜਾ ਪੈ ਜਾ, ਸਵੇਰੇ ਗੱਲ ਕਰਾਂਗੇ, ਕਰਤਾਰੋ ਬੋਲੀ। ਰੱਜੀ ਜਾ ਕੇ ਆਪਣੇ ਮੰਜੇ ਉੱਤੇ ਪੈ ਗਈ। ਕਰਤਾਰੋ ਨੂੰ ਪਤਾ ਹੈ ਕਿ ਰੱਜੀ ਨੇ ਰੋਟੀ ਨਹੀਂ ਖਾਧੀ। ਉਹ ਰਸੋਈ ਅੰਦਰ ਗਈ ਅਤੇ ਥਾਲੀ ਵਿੱਚ ਪਾਈ ਹੋਈ ਰੋਟੀ ਦੁਬਾਰਾ ਗਰਮ ਕਰਕੇ ਲਿਆਈ ਅਤੇ ਰੱਜੀ ਨੂੰ ਹਿਲਾਉਂਦੀ ਬੋਲੀ, ਰੱਜੀ, ਪਹਿਲਾਂ ਰੋਟੀ ਖਾ ਲੈ, ਬਾਅਦ ਵਿੱਚ ਸੌਂ ਜਾਵੀਂ। ਰੱਜੀ ਮਾਂ ਤੋਂ ਚੋਰੀ ਹੰਝੂ ਪੂੰਝਦੀ ਉੱਠੀ ਅਤੇ ਬੋਲੀ, ਜਦੋਂ ਤੈਨੂੰ ਪਤਾ ਸੀ ਮੈਂ ਰੋਟੀ ਖਾਏ ਬਗੈਰ ਪੈ ਗਈ ਤਾਂ ਫਿਰ ਘਸੁੰਨ ਬਣ ਕੇ ਕਿਉਂ ਪਈ ਸੀ? ਪਹਿਲਾਂ ਕਿਉਂ ਨਹੀਂ ਪੁੱਛਿਆ? ਰੱਜੀ ਰੋਟੀ ਦੀ ਬੁਰਕੀ ਮੂੰਹ ਵਿੱਚ ਪਾ ਕੇ ਹੁਬਕੀ-ਹੁਬਕੀ ਰੋਣ ਲੱਗ ਪਈ ਅਤੇ ਬੋਲੀ, ਲੋਕੀ ਬੇਗਾਨੀਆਂ ਧੀਆਂ ਨੂੰ ਮਸਲਣ ਦਾ ਇੱਕ ਮੌਕਾ ਵੀ ਨਹੀਂ ਖੁੰਝਦੇ ਤੇ ਜੇ ਉਹੀ ਧੀ ਆਪਣੀ ਮਨਮਰਜ਼ੀ ਨਾਲ ਇਸ ਨਰਕ ਤੋਂ ਦੂਰ ਜ਼ਿੰਦਗੀ ਜਿਊਣਾ ਚਾਹੁੰਦੀ ਹੈ ਤਾਂ ਉਹ ਵੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਉਹ ਤਾਂ ਚਾਹੁੰਦੇ ਹਨ ਕਿ ਅਸੀਂ ਚੁੱਪਚਾਪ ਉਹਨਾਂ ਦਾ ਤਸ਼ੱਦਦ ਬਰਦਾਸ਼ਤ ਕਰੀ ਜਾਈਏ। ਰੋਂਦੀ ਰੱਜੀ ਦੇ ਮੂੰਹ ਵਿੱਚੋਂ ਬੁਰਕੀ ਵੀ ਬਾਹਰ ਗਿਰ ਗਈ। ਰੱਜੀ ਦੀ ਰੋਂਦੀ ਦੀ ਆਵਾਜ਼ ਸੁਣ ਕੇ ਹਰਬੰਸ ਉੱਠ ਖੜ੍ਹਾ। ਉਹ ਬੋਲਿਆ, ਕਰਤਾਰੋ ਸਮਝ ਗਈ ਹੈ ਹਰਬੰਸ ਕੀ ਕਹਿ ਰਿਹਾ ਹੈ। ਠੀਕ ਹੈ, ਠੀਕ ਹੈ, ਮੈਂ ਦੀਸ਼ੇ ਕਹੀ ਇੱਕ ਨਹੀਂ ਸੁਣਦੀ। ਪੈ ਜਾ, ਪੈ ਜਾ। ਰੋਂਦੀ ਰੱਜੀ ਨੂੰ ਚੁੱਪ ਕਰਵਾ ਕੇ ਕਰਤਾਰੋ ਨੇ ਆਪ ਬੁਰਕੀਆਂ ਤੋੜ-ਤੋੜ ਕੇ ਰੋਟੀ ਖਵਾਈ ਅਤੇ ਪਲੋਸ-ਪਲਾਸ ਕੇ ਉਸ ਨੂੰ ਪਾ ਦਿੱਤਾ। ਸਵੇਰ ਹੁੰਦੇ ਸਾਰ ਜਗਜੀਵਨ ਦਾ ਫੋਨ ਆਇਆ। ਉਸ ਨੇ ਕਿਹਾ, ਗੁੱਡ ਮਾਰਨਿੰਗ, ਕਿਵੇਂ ਹੈ? ਰੱਜੀ ਨੇ ਸੁੱਤੀ ਉੱਠ ਕੇ ਪਈ ਪਈ ਨੇ ਜਵਾਬ ਦਿੱਤਾ, ਸਤਿ ਸ੍ਰੀ ਅਕਾਲ ਜੀ, ਠੀਕ ਹੈ। ਜਗਜੀਵਨ ਬੋਲਿਆ, ਤੇ ਹੰਸ ਰਾਜ ਹੰਸ ਦਾ ਉਹ ਗਾਣਾ ਸੁਣਿਆ? ਇਹ ਜੋ ਸਿੱਲੀ ਸਿੱਲੀ ਆਉਂਦੀ ਏ ਹਵਾ, ਕਿਤੇ ਕੋਈ ਰੋਂਦਾ ਹੋਵੇਗਾ, ਯਾਦਾਂ ਮੇਰੇ ਵਾਂਗੂੰ ਸੀਨੇ ਨਾਲ ਲਾ, ਕਿਤੇ ਕੋਈ ਰੋਂਦਾ ਹੋਵੇਗਾ। ਤੈਨੂੰ ਕਿਵੇਂ ਪਤਾ ਲੱਗਿਆ? ਰੱਜੀ ਨੇ ਹੈਰਾਨ ਹੋ ਕੇ ਪੁੱਛਿਆ। ਆਸ਼ਿਕ ਹਾਂ ਜਨਾਬ ਤੁਹਾਡੇ, ਜੇ ਤੂੰ ਮੇਰੇ ਤੋਂ ਚੋਰੀ ਸਾਹ ਵੀ ਲੈ ਲਵੇਂ ਤਾਂ ਮੈਂ ਤਾਂ ਉਹ ਵੀ ਗਿਣ ਦੇਵਾਂ। ਚੱਲ ਮਿਲਦੇ ਹਾਂ, ਠੀਕ ਹੈ? 8:30 ਵਜੇ ਉੱਥੇ ਹੀ। ਠੀਕ ਹੈ, ਕਹਿ ਕੇ ਰੱਜੀ ਉੱਠ ਖੜ੍ਹੀ ਹੈ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਕਿਸ ਤਰ੍ਹਾਂ ਲੱਗੀ? ਬਹੁਤ ਹੀ ਸੋਹਣੀ ਕਹਾਣੀ ਹੈ। ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।